ਨਗਰ ਕੌਂਸਲ ਨੰਗਲ ਦੇ ਵਾਰਡ ਨੰਬਰ ਗਿਆਰਾਂ ਦੇ ਵਿੱਚ ਸੀਵਰੇਜ ਦਾ ਚੱਲ ਰਿਹਾ ਕੰਮ ਤੇ ਸੜਕ ਟੁੱਟੀ ਹੋਣ ਕਾਰਨ ਪਿਛਲੇ ਪੰਜ ਸਾਲਾਂ ਤੋਂ ਨਰਕ ਭਰੀ ਜ਼ਿੰਦਗੀ ਦਾ ਸੰਤਾਪ ਝੇਲ ਰਹੇ ਹਨ ਇਸ ਵਾਰਡ ਦੇ ਨਿਵਾਸੀ। ਗੌਰਤਲਬ ਹੈ ਕਿ ਇੱਥੇ ਦੇ ਰੇਲਵੇ ਫਾਟਕ ਦੇ ਕੋਲ ਸੀਵਰੇਜ ਦਾ ਕੰਮ ਪਿਛਲੇ ਲੰਮੇ ਸਮੇਂ ਤੋਂ ਰੁਕਿਆ ਹੋਇਆ ਸੀ, ਜਿਸ ਨੂੰ ਸੁਚਾਰੂ ਰੂਪ ਦੇ ਨਾਲ ਚਲਾਉਣ ਦੇ ਲਈ ਇਸ ਸੜਕ ਨੂੰ ਪੁੱਟਿਆ ਗਿਆ ਤੇ ਵੱਡੀਆਂ-ਵੱਡੀਆਂ ਪਾਈਪਾਂ ਪਾ ਕੇ ਸੀਵਰੇਜ ਟਰੀਟਮੈਂਟ ਪਲਾਂਟ ਤੱਕ ਪਹੁੰਚਾਇਆ ਗਿਆ, ਪਰੰਤੂ ਇਸ ਪਟਾਈ ਦੇ ਚਲਦਿਆਂ ਇੱਥੇ ਰਹਿਣ ਵਾਲੇ ਵਸਨੀਕਾਂ ਦੀ ਜ਼ਿੰਦਗੀ ਨਰਕ ਭਰੀ ਬਣ ਚੁੱਕੀ ਹੈ, ਕਿਉਂਕਿ ਪਿਛਲੇ ਪੰਜ ਸਾਲ ਤੋਂ ਨਾ ਹੀ ਇੱਥੇ ਸੜਕ ਬਣੀ ਤੇ ਨਾ ਹੀ ਸੀਵਰੇਜ ਦਾ ਕੰਮ ਸਿਰੇ ਚੜ੍ਹਿਆ। ਤੁਸੀਂ ਵੀ ਦੇਖੋ ਕਿਵੇਂ ਇੱਥੋਂ ਦੇ ਸਥਾਨਕ ਲੋਕ ਕਰ ਰਹੇ ਨੇ ਇਹਨਾਂ ਮੁਸ਼ਕਿਲਾਂ ਦਾ ਸਾਹਮਣਾ। ਨੰਗਲ ਤੋਂ ਪੰਜਾਬੀ ਸਟੇਸ਼ਨ ਲਈ ਬੁੱਧ ਸਿੰਘ ਰਾਣਾ ਦੀ ਰਿਪੋਰਟ।
ਹਾਂਜੀ ਸਰ, ਦੱਸਿਓ ਤੁਸੀਂ ਇੱਥੇ ਇਕੱਠੇ ਹੋਏ ਹੋ, ਕੀ ਕੀ ਗੱਲ ਹੈ ਜੀ, ਕੀ ਕਾਰਨ ਹੈ?
ਗੱਲ ਇਹ ਹੈ ਜੀ ਵੀ ਆਪਾਂ ਪੰਜ ਸਾਲਾਂ ਤੋਂ ਪਰੇਸ਼ਾਨ ਹੈ। ਜਵਾਹਰ ਮਾਰਕੀਟ ਵਾਰਡ ਨੰਬਰ ਗਿਆਰਾਂ 'ਚ ਬੀਤੇ ਦਿਨਾਂ ਕੋਈ ਨਾ ਕੋਈ ਪ੍ਰੋਬਲਮ ਸੀਵਰੇਜ ਵੱਲੋਂ ਖੜੀ ਰਹਿੰਦੀ। ਸਰਕਾਰ ਇਹਦੇ ਵੱਲ ਕੋਈ ਸਰਕਾਰ ਦਾ ਧਿਆਨ ਨਹੀਂ ਹੈ। ਪਿੱਛੇ ਜੇ ਕੈਬਨਿਟ ਮੰਤਰੀ, ਉਹਦੇ ਨਾਲ ਜਿਹੜੇ ਇੱਥੇ ਦੇ ਚੇਅਰਮੈਨ ਹੈ ਇਹਨਾਂ ਦੇ ਸੀਵਰੇਜ ਬੋਰਡ ਦੇ, ਉਹ ਵੀ ਆਏ। ਐਕਸੀਅਨ ਸਾਹਿਬ ਨੇ ਕਈ ਵਾਰੀ ਦੌਰਾ ਕਰਤਾ, ਪਰ ਉਹ ਕਾਗਜ਼ੀ ਹੈ। ਪੰਚਾਇਤ ਦਾ ਕਹਿਣਾ ਸਿਰ ਮੱਥੇ, ਪਤਨਾ ਉੱਥੇ ਦਾ ਉੱਥੇ। ਉਹਨਾਂ ਨੂੰ ਜਿਹੜਾ ਹੈ ਨਾ ਦੁੱਖ ਵੱਧਦਾ ਗਿਆ, ਘਟਿਆ ਨਹੀਂ ਹੈ। ਜਦ ਮੰਤਰੀ ਸਾਹਿਬ ਨੇ ਗੇੜਾ ਮਾਰਿਆ ਤਾਂ ਉਹਨਾਂ ਨੂੰ ਜ਼ਿਆਦਾ ਨੁਕਸਾਨ ਹੋਇਆ, ਕੋਈ ਫਾਇਦਾ ਨਹੀਂ ਹੋਇਆ ਉਹਦੇ ਗੇੜੇ ਦਾ ਲੋਕਾਂ ਨੂੰ। ਆ ਪੱਟ ਕੇ ਰੱਖ ਗਏ ਵੇ, ਆ ਦੇਖੋ ਤੁਸੀਂ, ਆ ਬਣਾਤਾ ਇਹਨਾਂ ਨੇ ਗੋਲ ਚੱਕਰ, ਇਹ ਚ ਕਿੰਨਾ ਡਿਫਰੈਂਸ ਹੈ। ਕਾਰ ਟੱਪਣੀ ਵੀ ਔਖੀ ਹੈ। ਮਾਂ ਭਗਵਤੀ ਮੰਦਿਰ ਨਾਲ ਗੁਰਦੁਆਰਾ ਸਾਹਿਬ ਹੈ ਸਾਡੇ, ਨਹਿਰੂ ਭਵਨ ਹੈ, ਮਹੱਲਾ ਕਲੀਨਿਕ ਹੈ, ਦੋ ਪ੍ਰਾਇਮਰੀ ਸਕੂਲ ਹੈ, ਫਾਟਕ ਲੱਗਿਆ ਵਾ, ਤਕਰੀਬਨ ਲੋਕ ਪਰੇਸ਼ਾਨ ਹੈ। ਕਰੋੜਾਂ ਰੁਪਏ ਦਾ ਜਿਹੜਾ ਪ੍ਰੋਜੈਕਟ ਦਾ ਸੀਵਰੇਜ ਬੋਰਡ ਦਾ, ਉਹ ਅਫਸਰਾਂ ਦੀ ਜੇਬਾਂ 'ਚ ਹੀ ਗਿਆ। ਸੀਵਰੇਜ ਜਿਹੜਾ ਬੰਦ ਪਿਆ, ਲੈਟਰਿੰਗ ਲੋਕਾਂ ਦੇ ਘਰਾਂ 'ਚ ਜਾਂਦੀਆਂ, ਲੋਕ ਪਰੇਸ਼ਾਨ ਹੈ। ਕੋਈ ਵੀ ਸੁਣਵਾਈ ਨਹੀਂ ਕਰ ਰਿਹਾ, ਨਾ ਕੌਂਸਲ, ਨਾ ਸੀਵਰੇਜ ਬੋਰਡ, ਨਾ ਪੰਜਾਬ ਸਰਕਾਰ, ਸਭ ਨਿਕੰਮੇ ਸਾਬਤ ਹੋਏ। ਕੋਈ ਫਾਇਦਾ ਨਹੀਂ ਹੈ ਕਿਸੇ ਨੂੰ ਵੀ ਕਹਿਣ ਦਾ। ਹੁਣ ਇਲਾਕਾ ਨਿਵਾਸੀਆਂ ਨੇ, ਛੇ ਪਿੰਡਾਂ ਦੇ ਲੋਕਾਂ ਨੇ, ਜਵਾਹਰ ਮਾਰਕੀਟ ਵਾਲਿਆਂ ਨੇ ਫੈਸਲਾ ਕਰ ਲਿਆ, ਇੱਕ ਹਫ਼ਤੇ ਦੇ ਵਿੱਚ ਅਗਰ ਇਹ ਰੋਡ ਦੀ ਉਸਾਰੀ ਨਾ ਕੀਤੀ, ਇਹਨੂੰ ਬੰਦ ਨਾ ਕਰਾਇਆ, ਤਾਂ ਰੋਡ ਤੇ ਧਰਨਾ ਦੇਵਾਂਗੇ। ਸਭ ਤੋਂ ਬੜੀ ਪ੍ਰੋਬਲਮ ਹੈ ਸਾਡੇ ਮਾਂ ਭਗਵਤੀ ਮੰਦਿਰ। ਪਿੱਛੇ ਜੇ ਭਗਵਤ ਕਥਾ ਹੋਈ, ਜਨਮ ਅਸ਼ਟਮੀ ਦਾ ਤਿਉਹਾਰ ਦਾ, ਬਾਰਿਸ਼ ਪਈ, ਬਾਰਿਸ਼ ਨਾਲ ਇੰਨੀ ਗੰਦਗੀ ਸੀ ਵੀ ਲੋਕਾਂ ਨੂੰ ਸਾਹ ਲੈਣ 'ਚ ਵੀ ਕਠਿਨਾਈ ਸੀ, ਇੰਨਾ ਗੰਦਾ ਉਹਦਾ। ਅਸੀਂ ਹਿੰਦੂ ਜਥੇਬੰਦੀਆਂ ਨੂੰ, ਸ਼ਿਵ ਸੈਨਾ ਦੇ ਪ੍ਰਮੁੱਖਾਂ ਨੂੰ, ਜਿਹੜੇ ਸ਼ਿਵ ਸੈਨਾ ਦੇ ਲੋਕ ਨਾਅਰੇ ਲਾਉਂਦੇ ਧਰਮ ਦੀ ਆਸਥਾ ਵਾਸਤੇ, ਉਹ ਇਕੱਠੇ ਹੋ ਕੇ ਕਿਉਂ ਨਹੀਂ ਇਹਦਾ ਪ੍ਰੋਜੈਕਟ ਦੇ ਬਾਰੇ ਹੱਲ ਕਰਾਉਂਦੇ? ਮੰਦਰ ਦਾ ਕੰਮ ਹੈ, ਗੁਰਦੁਆਰਾ ਸਾਹਿਬ ਦਾ ਕੰਮ ਹੈ, ਲੋਕ ਇੱਥੇ ਜਾਂਦੇ ਮੱਥਾ ਟੇਕਣ, ਤੁਸੀਂ ਲੋਕਾਂ ਦੀ ਆਸਥਾ ਨਾਲ ਖਿਲਵਾੜ ਕਰ ਰਹੇ। ਪਿਛਲੇ ਪੰਜ ਸਾਲਾਂ ਤੋਂ, ਪੰਜ ਸਾਲ ਹੋ ਗਏ, ਨਿਰਮਾਣ ਆ ਕਰਤਾ ਜੀ, ਆ ਚੌਂਕ ਬਣਾਤਾ, ਆ ਚੌਂਕ ਬਣਾਤਾ। ਮੰਤਰੀ ਸਾਹਿਬ ਦੇ ਗੇੜੇ ਤੋਂ ਬਾਅਦ ਆ ਚੌਂਕ ਬਣਾ ਕੇ ਰੱਖਤਾ ਵਾ ਚਾਰ ਮਹੀਨਿਆਂ ਤੋਂ, ਚਾਰ ਮਹੀਨੇ ਤੋਂ ਕੱਚਾ ਚੌਂਕ ਹੈ। ਲੱਖ ਲਾਹਨਤ ਹੈ ਜੀ ਸਰਕਾਰ ਦੀ, ਲੱਖ ਲਾਹਨਤ ਕਮੇਟੀ ਦੀ। ਕਮਾਲ ਹੈ ਕਮੇਟੀ ਦੇ ਅਫਸਰਾਂ ਨੂੰ ਸਨਮਾਨਿਤ ਕਰੋ ਛੱਬੀ ਜਨਵਰੀ ਨੂੰ। ਇਹ ਜਿਹਿਆਂ ਨੂੰ ਕੋਈ ਹੈ ਹੀ ਨਹੀਂ, ਇਨਸਾਨੀਅਤ ਹੈ ਹੀ ਨਹੀਂ ਇਹਨਾਂ ਦੀ।
ਪਿਛਲੇ ਹਫ਼ਤੇ
ਕੁੜੀ ਤੇ ਗਈ, ਉਹ ਨੋਰ ਪੈ ਗਿਆ ਜੀ, ਘੱਟੋ ਘੱਟ ਚਾਰ ਪੰਜ ਫੁੱਟ ਦਾ ਏ। ਉੱਥੇ ਬੜੀ ਵਾਰਦਾਤ ਹੋਣੀ। ਇਹ ਟੋਲ ਦੇ ਵੀ ਕੋਈ ਬੜੀ ਘਟਨਾ ਹੋਵੇ ਤਾਂ ਅਸੀਂ ਬੈਠਣ ਆਈਏ, ਬਸ ਹੋਰ ਕੁਝ ਨਹੀਂ ਇਹਨਾਂ ਦਾ ਵੀ ਸਾਡੀ ਲੀਡਰੀ ਕਾਇਮ ਰਵੇ, ਕੰਮ ਹੋਵੇ ਨਾ ਹੋਵੇ। ਸਾਡੀ ਇਹੀ ਮੰਗ ਹੈ। ਪੰਜਾਬ ਸਰਕਾਰ ਤਾਂ ਸੁੱਤੀ ਵੀ ਹੈ। ਅਸੀਂ ਤਾਂ ਨੰਗਲ ਕੌਂਸਲ, ਸੀਵਰੇਜ ਬੋਰਡ ਨਿਕੰਮਾ ਬੋਰਡ, ਸਭ ਤੋਂ ਮਾੜਾ ਬੋਰਡ ਜਿਹੜਾ ਸੀਵਰੇਜ ਬੋਰਡ ਹੈ, ਜਿਹਨੇ ਜਵਾਹਰ ਮਾਰਕੀਟ ਦਾ ਭੱਠਾ ਗੁੱਲ ਕਰਤਾ। ਅਸੀਂ ਉਹਨਾਂ ਨੂੰ ਕਹਿੰਦੇ ਕਿ ਇਹਨਾਂ ਨੂੰ ਛੱਬੀ ਜਨਵਰੀ ਨੂੰ ਡੀਸੀ ਸਾਹਿਬ ਅਫਸਰਾਂ ਨੂੰ ਬੁਲਾ ਕੇ ਸਨਮਾਨਿਤ ਕਰੋ, ਜਿਹੜੇ ਇਹਨਾਂ ਨੇ ਲੋਕਾਂ ਦਾ ਬੇੜਾ ਗਰਕ ਕਰਤਾ ਵਾ। ਤੁਹਾਨੂੰ ਦੁਕਾਨਦਾਰ ਇਹ ਪਹਿਲਾਂ ਤਾਂ ਪਹਿਲਾਂ ਪਾਣੀ ਮਾਰ ਜਾਂਦਾ, ਪਾਣੀ ਸੁੱਕਦਾ ਤਾਂ ਧੂੜ ਮਾਰ ਜਾਂਦੀ, ਧੂੜ ਜਦ ਸੁੱਕਦੀ ਤਾਂ ਟ੍ਰੈਫਿਕ ਮਾਰ ਜਾਂਦੀ। ਕਿੱਥੇ ਜਾਣ ਦੁਕਾਨਦਾਰ? ਕੰਮਕਾਰ ਪਹਿਲਾਂ ਹੀ ਹੈ ਨਹੀਂ। ਅਸੀਂ ਇਹੀ ਬੇਨਤੀ ਕਰੂੰਗੇ, ਅਗਰ ਇੱਕ ਹਫ਼ਤੇ ਦੇ ਵਿੱਚ ਇਹਦਾ ਕੋਈ ਇਹਨਾਂ ਨੇ ਨਿਰਮਾਣ ਨਾ ਕਰਾਇਆ ਤਾਂ ਆਪਾਂ ਰੋਡ ਤੇ ਬੈਠਾਂਗੇ, ਧਰਨਾ ਦੇਵਾਂਗੇ। ਧੰਨਵਾਦ।
ਹਾਂਜੀ, ਅਮ, ਜਿੱਦਾਂ ਕਿ ਤੁਸੀਂ ਦੱਸਿਆ ਹੈ ਵੀ ਸੀਵਰੇਜ ਕਰਕੇ, ਹਾਂਜੀ ਭਈਆ, ਇਹ ਸੀਵਰੇਜ ਕਰਕੇ ਬਹੁਤ ਜ਼ਿਆਦਾ ਸਮੱਸਿਆ ਤਾਂ ਆਉਂਦੀ ਪਈ, ਮੈਂ ਵੀ ਸਮਝਦੀ ਹੈ, ਬਟ ਜਿਹੜਾ ਸੀਵਰੇਜ ਦਾ ਜਿਹੜਾ ਹੱਲ ਹੈ ਹੁਣ ਸੱਤਰ ਪਰਸੈਂਟ ਹੋ ਗਿਆ ਹੈਗਾ। ਇਸੇ ਕਰਕੇ ਜਿਹੜਾ ਸੀਗਾ ਇਹ ਰੋਡ ਦਾ ਕੰਮ ਸਟਾਰਟ ਨਹੀਂ ਹੋਇਆ ਥਾ। ਅਸੀਂ ਚਾਹੁੰਦੇ ਸੀਗੇ ਕਿ ਸੀਵਰੇਜ ਦਾ ਕੰਮ ਜਿਹੜਾ ਹੈ ਉਹ ਖਤਮ ਹੋਵੇ ਤੇ ਰੋਡ ਬਣ ਜਾਵੇ। ਸਾਨੂੰ ਵੀ ਪਤਾ ਹੈ ਕਿ ਜਿਹੜੇ ਉੱਥੇ ਲੋਕ ਰਹਿੰਦੇ ਆ, ਪਬਲਿਕ ਆਂਦੀ ਜਾਂਦੀ ਹੈ, ਉਹਨਾਂ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਉੱਪਰ ਤੋਂ ਬਰਸਾਤ ਸੀਗੀ, ਮੈਂ ਬਿਲਕੁਲ ਐਗਰੀ ਆ ਉਹਨਾਂ ਨਾਲ, ਬਟ ਅਸੀਂ ਇਹ ਚਾਹੁੰਦੇ ਸੀਗੇ ਕਿ ਸੀਵਰੇਜ ਜਿਹੜੀ ਬਾਰ-ਬਾਰ ਪਟਾਈ ਹੁੰਦੀ ਹੈਗੀ, ਇਹ ਤੋਂ ਲੋਕੀ ਜਿਹੜੇ ਆ ਖੱਜਲ ਖੁਆਰ ਨਾ ਹੋਣ। ਤੇ ਜਿਹੜਾ ਸੀਵਰੇਜ ਦਾ ਕੰਮ ਹੈ ਹੁਣ ਸੱਤਰ ਪਰਸੈਂਟ ਜਿਹੜਾ ਕੰਪਲੀਟ ਹੋ ਚੁੱਕਿਆ ਵਾ। ਤੇ ਮੈਂ ਪ੍ਰਧਾਨ ਜੀ ਨਾਲ ਗੱਲ ਕੀਤੀ ਸੀਗੀ ਕਿ ਤੁਸੀਂ ਜਿਹੜਾ ਇਹ ਹੁਣ ਇਹ ਕੰਮ ਅ, ਖਤਮ ਹੋਣ ਵਾਲਾ ਹੈ ਤੇ ਤੁਸੀਂ ਆਪਣਾ ਰੋਡ ਦਾ ਕੰਮ ਸਟਾਰਟ ਕਰ ਦਿਓ।
ਹੁਣ ਕਦੋਂ ਤੇ ਕਦੋਂ ਤੋਂ?
ਪ੍ਰਧਾਨ ਜੀ ਨੇ ਮੈਨੂੰ ਬੋਲਿਆ ਸੀਗਾ ਕਿ ਜਿਹੜਾ ਇਹ ਕੰਮ ਹੈ ਆਪਾਂ ਮੰਡੇ ਤੱਕ ਸਟਾਰਟ ਕਰ ਦੇਣਾ ਹੈਗਾ। ਤੇ ਅੱਜ ਵੀ ਜਿਵੇਂ ਪ੍ਰਧਾਨ ਜੀ ਆਏ ਸੀਗੇ ਤੇ ਉਹਨਾਂ ਨੇ ਇਹੀ ਗੱਲ ਬੋਲੀ ਵੀ ਮੰਡੇ ਤੋਂ ਕੰਮ ਜਿਹੜਾ ਹੈ ਉਹ ਸਟਾਰਟ ਹੋ ਜਾਣਾ ਇਸ ਰੋਡ ਦਾ।
ਇੱਕ ਮੈਡਮ, ਤੁਹਾਡੇ ਵਾਰਡ ਦੇ ਵਿੱਚ ਪੇਵਰ ਵੀ ਲਗਾਏ ਗਏ ਆ ਰਸਤੇ, ਜਿਹੜਾ ਬਰਾਰੀ ਨੂੰ ਜਾਂਦਾ ਰਸਤਾ ਹੈ, ਉਹਦੇ ਵਿੱਚ ਜਿੱਥੇ ਪੇਵਰ ਲਗਾਏ ਗਏ ਆ, ਉੱਥੇ ਵਿੱਚ ਜਿਹੜੇ ਪੇਵਰ ਟੁੱਟ ਚੁੱਕੇ ਨੇ, ਟੋਏ ਪੈ ਗਏ ਹੋਏ। ਤੁਸੀਂ ਤੁਹਾਡੇ ਧਿਆਨ 'ਚ ਹੈ ਮਾਮਲਾ ਉਹ? ਉਹ ਉਹਨਾਂ ਦਾ ਕਹਿਣਾ ਇਹ ਹੈ ਵੀ ਉਹ ਵੀ ਉੱਥੇ ਰਿਪੇਅਰ ਕਰਾਏ ਜਾਣ, ਉਹ ਵੀ ਰਿਪੇਅਰ ਨਹੀਂ ਹੈ।
ਹਾਂਜੀ ਸਰ, ਹਾਂਜੀ ਸਰ, ਉਹ ਸਾਡੇ ਧਿਆਨ ਵਿੱਚ ਹੈ। ਉਹ ਬੋਲਿਆ ਤਾਂ ਪ੍ਰਧਾਨ ਜੀ ਨੂੰ, ਤੇ ਪ੍ਰਧਾਨ ਜੀ ਕਹਿੰਦੇ ਸੀਗੇ ਜਦੋਂ ਸੜਕ ਬਣਨੀ ਹੈ ਤੇ ਨਾਲ ਦੀ ਨਾਲ ਉਹਦਾ ਵੀ ਹੱਲ ਕੀਤਾ ਜਾਵੇਗਾ।
ਅੱਛਾ ਜੀ।
ਠੀਕ ਹੈ।
ਹਾਂਜੀ ਪ੍ਰਧਾਨ ਜੀ, ਇੱਕ ਜਵਾਹਰ ਮਾਰਕੀਟ ਕੋਲ ਜਿਹੜੀ ਅ, ਮੰਦਿਰ ਵੀ ਹੈ, ਗੁਰਦੁਆਰਾ ਵੀ ਹੈ, ਉੱਥੇ ਸੜਕ ਦੀ ਬਹੁਤ ਬੁਰੀ ਹਾਲਤ ਹੈ ਤੇ ਤੁਹਾਡੇ ਧਿਆਨ 'ਚ ਵੀ ਆਇਆ ਹੋਣਾ, ਇਹਦੇ ਬਾਰੇ ਕੀ ਕਹਿਣਾ ਚਾਹੋਗੇ? ਉੱਥੇ ਪੰਜ ਸਾਲ ਹੋ ਗਏ ਤਕਰੀਬਨ ਉਹਨਾਂ ਨੂੰ ਸੰਤਾਪ ਸਹਿੰਦੇ ਤੇ ਉਹ ਕ- ਗੁਹਾਰ ਲਗਾ ਰਹੇ ਵੀ ਇਹਨੂੰ ਜਲਦ ਤੋਂ ਜਲਦ ਠੀਕ ਕੀਤਾ ਜਾਵੇ।
ਦੇਖੋ, ਜਿਹੜੀ ਜਵਾਹਰ ਮਾਰਕੀਟ ਦਾ ਕੰਮ ਹੈ, ਉਹ ਸੜਕ ਦਾ ਸੀਵਰੇਜ ਬੋਰਡ ਕਰਕੇ ਰੁਕਿਆ ਸੀਗਾ। ਸੀਵਰੇਜ ਦਾ ਕੰਮ ਜਿਹੜਾ ਹੈਗਾ ਪਿਛਲੇ ਦਸ ਬਾਰਾਂ ਸਾਲਾਂ ਤੋਂ ਜਿਹੜਾ ਚੱਲ ਰਿਹਾ ਹੈ। ਸੀਵਰੇਜ ਬੋਰਡ ਦੀ ਮੈਂ ਕਹਿੰਦਾ ਵੀ ਬਹੁਤ ਵੱਡੀ ਇਹ ਨਲਾਇਕੀ ਹੈ। ਇਹਨੇ ਹੈਂਡ ਓਵਰ ਹਜੇ ਤੱਕ ਵੀ ਨਗਰ ਕੌਂਸਲ ਨੰਗਲ ਨੂੰ ਜਿਹੜਾ ਸੀਵਰੇਜ ਨਹੀਂ ਕੀਤਾ ਹੈਂਡ ਓਵਰ। ਤੁਸੀਂ ਦੇਖੋ ਵੀ ਜਿਹੜਾ ਸੀਵਰੇਜ ਦੇ ਉੱਤੇ ਜਿੰਨੀਆਂ ਮੁਸ਼ਕਲਾਂ ਆਉਂਦੀਆਂ ਹੈ, ਮੈਂ ਨੰਗਲ ਦਾ ਸੇਵਾਦਾਰ ਹੋਣ ਦੇ ਨਾਤੇ ਉੱਥੇ ਹਰੇਕ ਜਿਹੜਾ ਪੰਪ ਦੀ ਲੈ ਲਓ ਜਾਂ ਆਪਣਾ ਆਪਣੀ ਮਸ਼ੀਨ ਲੈ ਲਓ ਜਾਂ ਸਾਡੇ ਜਿਹੜੀ ਲੇਬਰ ਦੇ ਬੰਦੇ ਆ, ਉਹ ਵੀ ਉੱਥੇ ਕੰਮ ਕਰਦੇ, ਜਦ ਕਿ ਸਾਡਾ ਉੱਥੇ ਕੋਈ ਵੀ ਕੌਂਸਲ ਦਾ ਕੰਮ ਕਰਨਾ ਬਣਦਾ ਨਹੀਂ ਹੈ ਜਦ ਤੱਕ ਹੈਂਡ ਓਵਰ ਸਾਡੇ ਨਹੀਂ ਸੀਵਰੇਜ ਹੁੰਦਾ। ਜਦੋਂ ਸਾਡੇ ਹੈਂਡ ਓਵਰ ਹੋ ਜਾਊਗਾ, ਉਸ ਤੋਂ ਬਾਅਦ ਸਾਡੀ ਜ਼ਿੰਮੇਵਾਰੀ ਇਹ ਹੁੰਦੀ ਹੈ। ਜਦੋਂ ਤੱਕ ਸੀਵਰੇਜ ਸਾਡੇ ਇਹ ਸਾਡੇ ਹੈਂਡ ਓਵਰ ਨਹੀਂ ਹੋਇਆ, ਉਦੋਂ ਤੱਕ ਜਿਹੜੀ ਹੈ ਸੀਵਰੇਜ ਬੋਰਡ ਦੀ ਜ਼ਿੰਮੇਵਾਰੀ ਬਣਦੀ ਹੈ। ਸੀਵਰੇਜ ਬੋਰਡ ਜਿਹੜਾ ਹੈਗਾ ਆਪਣੀ ਜ਼ਿੰਮੇਵਾਰੀਆਂ ਤੋਂ ਭੱਜਦਾ ਏ। ਤੇ ਮੈਂ ਹੁਣੇ ਥੋੜ੍ਹੇ ਚਿਰ ਪਹਿਲਾਂ ਮੈਨੂੰ ਕਈ ਬੰਦਿਆਂ ਨੇ ਉੱਥੇ ਕਿਹਾ ਵੀ ਸੜਕ ਦਾ ਜਿਹੜਾ ਕੰਮ ਹੈ ਉਹ ਜ਼ਰੂਰ ਕਰਾਓ। ਮੈਂ ਵੀ ਆਪ ਵੀ ਮੌਕੇ 'ਤੇ ਗਿਆ, ਪਰ ਮੈਂ ਤੁਹਾਡੇ ਧਿਆਨ 'ਚ ਲਿਆ ਦਿੰਦਾ ਵੀ ਮੈਂ ਸੀਵਰੇਜ ਬੋਰਡ ਨੂੰ ਉੱਥੇ ਕਹਿ ਦਿੱਤਾ ਵੀ ਜਿੰਨਾ ਕੁ ਤੁਹਾਡਾ ਉੱਥੇ ਕੁ ਹੈਗਾ ਉਹਨੂੰ ਛੱਡ ਕੇ ਬਾਕੀ ਮੈਂ ਸੜਕ ਦਾ ਕੰਮ ਕਰਾਉਣਾ ਹੈ। ਸੋ ਆਉਣ ਵਾਲੇ ਸੋਮਵਾਰ ਦੇ ਵਿੱਚ, ਮੰਗਲਵਾਰ ਦੇ ਵਿੱਚ, ਸੋਮ ਮੰਗਲਵਾਰ ਉਹ ਕੰਮ ਸ਼ੁਰੂ ਕਰਾ ਦਿੱਤਾ ਜਾਏਗਾ।
ਕਿਆ ਕਾਰਨ ਹੈ ਵੀ ਹਰ ਵਾਰ, ਜਿੱਦਾਂ ਹੁਣ ਤੁਸੀਂ ਦੱਸਿਆ ਵੀ ਸੀਵਰੇਜ ਬੋਰਡ ਨੂੰ ਅ, ਦੀ ਨਲਾਇਕੀ ਹੈ, ਵੀ ਨਗਰ ਕੌਂਸਲ ਕਿਉਂ ਨਹੀਂ ਸੀਵਰੇਜ ਬੋਰਡ ਵਾਲੇ ਨੂੰ ਖਿੱਚਦੀ, ਜਿਹਦੇ ਕਰਕੇ ਵੀ ਲੋਕਾਂ ਨੂੰ ਨਾ ਨਾ ਪਰੇਸ਼ਾਨੀ ਹੋਵੇ?
ਸੀਵਰੇਜ ਬੋਰਡ ਜਿਹੜਾ ਹੈਗਾ ਇੱਕ ਪੰਜਾਬ ਸਰਕਾਰ ਦਾ ਅਦਾਰਾ ਹੈ। ਅਸੀਂ ਇਹਨਾਂ ਨੂੰ ਜਿਹੜਾ ਹੈਗਾ ਲੈਟਰਾਂ ਬਹੁਤ ਲਿਖਦੇ, ਲੈਟਰਾਂ ਮੇਰਾ ਖਿਆਲ ਆ ਮਹੀਨੇ 'ਚ ਦੋ ਦੋ ਤਿੰਨ ਤਿੰਨ ਵਾਰੀ ਵੀ ਅਸੀਂ ਲੈਟਰ ਇਹਨਾਂ ਨੂੰ ਪਾਉਂਦੇ ਹਾਂ। ਅਤੇ ਇਹ ਸੀਵਰੇਜ ਬੋਰਡ ਜਦੋਂ ਕੰਮ ਇਸ਼ੂ ਹੁੰਦਾ ਹੈ ਕਿਸੇ ਵੀ ਠੇਕੇਦਾਰ ਨੂੰ, ਨਗਰ ਕੌਂਸਲ ਨੰਗਲ ਤੋਂ ਇਹ ਐਡਵਾਂਸ ਦੇ ਤੌਰ 'ਤੇ ਪੈਸੇ ਲੈ ਲੈਂਦੇ ਆ। ਅਸੀਂ ਤੁਸੀਂ ਦੇਖਿਆ ਹੋਊਗਾ ਪਿੱਛੇ ਵੀ ਜਿਹੜਾ ਹੈਗਾ ਰੇਲਵੇ ਰੋਡ ਦਾ ਵੀ ਹੈ, ਸੀਵਰੇਜ ਦਾ ਕਿੰਨਾ ਕੰਮ ਖਰਾਬ ਹੋਇਆ। ਇਹਨਾਂ ਨੇ ਛੇ ਮਹੀਨੇ ਸੱਤ ਕਿਹਾ ਸੀਗਾ, ਉੱਥੇ ਵੀ ਕਾਫੀ ਮੁਸ਼ਕਲਾਂ ਆਈਆਂ। ਪਰ ਚਲੋ ਮੁਸ਼ਕਲਾਂ ਮੈਂ ਕਹਿੰਦਾ ਜਿੱਥੇ ਕੰਮ ਕਰਨਾ ਉੱਥੇ ਆਉਂਦੀਆਂ ਵੀ ਹੈਗੀਆਂ। ਮੈਂ ਲੋਕਾਂ ਨੂੰ ਵੀ ਅਪੀਲ, ਜਿੱਦਾਂ ਰੇਲਵੇ ਰੋਡ ਦੀ ਸੀਗੀ, ਮੈਂ ਲੋਕਾਂ ਨੂੰ ਅਪੀਲ ਕਰਦਾ ਰਿਹਾ ਵੀ ਕੋਈ ਗੱਲ ਨਹੀਂ, ਸਾਲ ਸਵਾ ਸਾਲ ਲੱਗਣਾ ਤੁਹਾਡਾ ਇਹਦੇ ਅਤੇ ਤੁਹਾਨੂੰ ਇਹ ਸਹਿਣਾ ਹੀ ਪੈਣਾ ਜਦੋਂ ਕਿ ਵੱਡਾ ਪ੍ਰੋਜੈਕਟ ਦਾ। ਪਰ ਜਵਾਹਰ ਮਾਰਕੀਟ ਦੀ ਜਿਹੜੀ ਗੱਲ ਕਰੀਏ, ਜਵਾਹਰ ਮਾਰਕੀਟ ਦੀ ਤਾਂ ਹੁਣ ਦਾ ਬਾਰਾਂ ਸਾਲ ਹੀ ਹੋ ਗਏ, ਮੇਰੇ ਖਿਆਲ ਚੌਦਾਂ ਸਾਲ ਹੀ ਹੋ ਗਏ ਵੀ ਜਿਹੜਾ ਹੈਗਾ ਸੀਵਰੇਜ ਦਾ ਕੰਮ ਚੱਲਦੇ ਨੂੰ, ਔਰ ਸੀਵਰੇਜ ਬੋਰਡ ਨੇ ਅੱਜ ਤੱਕ ਜਿਹੜਾ ਹੈਗਾ ਇਹ ਕੰਪਲੀਟ ਨਹੀਂ ਕੀਤਾ। ਮੈਂ ਪੰਜਾਬ ਸਰਕਾਰ ਅੱਗੇ ਵੀ ਬੇਨਤੀ ਕਰਦਾ ਹਾਂ ਵੀ ਜਿਹੜਾ ਹੈਗਾ ਇਹ ਸੀਵਰੇਜ ਬੋਰਡ ਤੋਂ ਕੰਮ ਜਲਦ ਤੋਂ ਜਲਦ ਸ਼ੁਰੂ ਕਰਾਇਆ ਜਾਵੇ, ਖਤਮ ਕਰਾਇਆ ਜਾਵੇ, ਤਾਂ ਕਿ ਆਉਣ ਵਾਲੇ ਛੇ ਪਿੰਡ ਹੈ ਜਿਹੜੇ ਸਾਡੇ, ਇਹ ਛੇ ਪਿੰਡਾਂ ਨੂੰ ਲੋਕਾਂ ਨੂੰ ਰਾਹਤ ਮਿਲ ਸਕੇ। ਧੰਨਵਾਦ ਜੀ।